ਕਿਉਂਕਿ ਮੈਂ ਮੁੜ ਕੇ ਜੇ ਗਾਂਹ ਵੇਚ ਦਿੰਦਾ ਤਾਂ ਮੇਰੇ ਤੇ ਅਗਲਾ ਬ- ਬੰਦੇ ਇਕੱਠੇ ਕਰਦਾ ਵੀ ਤੂੰ ਜ਼ਬਾਨ ਵਾਲਾ ਨਹੀਂ ਵੀਡੀਓ ਬਣਾਉਂਦਾ, ਵੀ ਤੂੰ ਮੁੱਕਰ ਗਿਆ।
ਸਹੀ ਗੱਲ ਆ, ਠੀਕ ਆ,
ਪਰ ਮੈਂ ਮੁੱਕਰਦਾ ਨਹੀਂ, ਭਾਵੇਂ ਮੈਂ ਲੱਖ ਦਾ ਕਰ ਲਾਂ ਸੌਦਾ, ਭਾਵੇਂ ਕੱਖ ਦਾ ਕਰ ਲਾਂ, ਆਪਾਂ ਉਸ ਜ਼ਬਾਨ ਤੇ ਖੜੇ ਆ, ਪਰ ਉਹ ਬੰਦਾ ਮੁੱਕਰ ਗਿਆ।
ਠੀਕ ਆ। ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਆ। ਪਹਿਲਣਾ ਦਾ ਐਡਾ ਆਰਡਰ ਮੰਨ ਲਓ ਪੜਦੀਆਂ ਨਹੀਂ ਜਿੰਨਾ ਕਰਮ ਵਾਲੀ ਬਣਾਈ ਖੜੀ ਆ ਥੱਲਿਓਂ, ਤੇ ਬਿਲਕੁਲ ਸਿੰਗਲ ਹੱਡੀ ਦੀ ਆ, ਮੱਥੇ ਤੋਂ ਸਿੰਗ ਥੱਲੇ ਰੱਖਿਆ ਕਰਮ ਵਾਲੀ ਨੇ, ਜਿਵੇਂ ਨੀਲੀਆਂ ਰੱਖਦੀਆਂ। ਤੇ ਜਿਹੜੀ ਪਿੱਠ ਉੱਚੀ ਦੀ ਹੁੰਦੀ ਆ ਝੋਟੀ ਦੋਸਤੋ, ਜਿਵੇਂ ਮੇਰਾ ਬਜ਼ੁਰਗ ਕਹਿੰਦਾ ਸੀ ਦਾਦਾ ਵੀ ਮੱਝ ਪਿੱਛੇ ਦੀ ਖੁੱਲੀ ਚਾਹੀਦੀ ਤੇ ਮਾਲੀ ਅੱਗੇ ਦਾ ਖੁੱਲਾ ਚਾਹੀਦਾ। ਸੋ ਕਰਮ ਵਾਲੀਆਂ ਦੁੱਧ ਦੀਆਂ ਨੇਰੀਆਂ ਵਗਾਉਂਦੀਆਂ।
ਹਾਂ, ਇਹ ਕਰਮਾਂ ਵਾਲੀਆਂ ਦੁੱਧ ਬਹੁਤ ਦਿੰਦੀਆਂ, ਇੱਕ ਠੰਡੀ ਸੀਲ ਹੁੰਦੀਆਂ।
ਬਾਕੀ ਜ਼ਬਾਨ ਗੁਲਾਬੀ ਆ ਦੋਸਤੋ, ਤੁਸੀਂ ਝੋਟੀ ਦੀ ਕਰ ਲਓ ਚੈੱਕ।
ਆਹ ਵੇਖ ਲਓ ਜ਼ਬਾਨ ਗੁਲਾਬੀ ਇਹਦੀ।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਜੀ? ਸੋ ਦੋਸਤੋ, ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੋ ਨਗ ਦਿਖਾਉਣੇ ਆ। ਦੋਨੋਂ ਹੀ ਨਗ ਦੋਸਤੋ ਟਾਪ ਕਲਾਸ ਆ, ਕਿਉਂਕਿ ਬਲੱਡ ਲਾਈਨ ਐਡੀ ਕੁ ਚੰਗੀ ਆ ਬਜ਼ੁਰਗ ਕੋਲੇ ਕਿ ਤੁਸੀਂ ਇਹਦੀ ਅੱਗੇ ਮਾਂ ਵੇਖੀ ਆ, ਲਾਈਵ ਵੀਡੀਓ ਦੇਖੀ, ਜਿਹੜੇ ਦੋ ਬੱਚੇ ਲਾਏ ਸੀ ਉਹਦੀ ਇਹ ਧੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਐਡਰੈਸ ਕਨਫਰਮ ਕਰਵਾ ਦੇਵਾਂ ਤਾਂ ਜੋ ਕਿ ਤੁਹਾਨੂੰ ਇੱਥੇ ਆ ਕੇ ਵਿਜ਼ਿਟ ਕਰਨੀ ਸੌਖੀ ਹੋ ਜੇ। ਪਿੰਡ ਅਕਾਲੀਆਂ ਵਾਲਾ ਵਾ ਦੋਸਤੋ, ਜਿਹੜਾ ਅਕਾਲੀਆਂ ਵਾਲਾ ਪਿੰਡ ਆ ਬਿਲਕੁਲ ਇਹ ਮੋਗੇ ਜ਼ਿਲ੍ਹੇ ਦਾ ਪਿੰਡ ਆ। ਨੇੜੇ ਦੇ ਜਿਹੜੇ ਇਹਦੇ ਸ਼ਹਿਰ ਆ ਉਹ ਕੋੜੀ ਸੇਖਾਂ, ਧਰਮਕੋਟ, ਮਖੂ ਤੇ ਜੀਰਾ, ਇਹ ਇਹਦੇ ਨੇੜੇ ਦੇ ਸ਼ਹਿਰ ਆ। ਜਿਹੜਾ ਬਿਲਕੁਲ ਨੇੜੇ ਸ਼ਹਿਰ ਆ ਉਹ ਹੈਗਾ ਵਾ ਫਤਿਹਗੜ੍ਹ ਪੰਜਤੂਰ। ਫਤਿਹਗੜ੍ਹ ਪੰਜਤੂਰ ਜਿਹੜਾ ਇਸ ਅਕਾਲੀਆਂ ਵਾਲੇ ਪਿੰਡ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਤੇ ਪਿੰਡ ਦੇ ਵਿੱਚ ਤੁਸੀਂ ਜੇ ਅਕਾਲੀਆਂ ਵਾਲੇ ਤੁਸੀਂ ਆਉਣੇ ਆ ਤਾਂ ਇਹਦੇ ਲਾਗੇ ਜਿਹੜੇ ਪਿੰਡ ਲੱਗਦੇ ਆ, ਤਖਤੂ ਵਾਲਾ, ਰਾਊ ਵਾਲਾ, ਮਾਹੀ ਮਾਛੀ ਵਾਲਾ, ਇਹਦੇ ਰਾਊ ਵਾਲਾ, ਇਹਦੇ ਬਿਲਕੁਲ ਨੇੜੇ ਦੇ ਪਿੰਡ ਆ। ਪਿੰਡ ਦੇ ਵਿੱਚ ਆ ਕੇ ਤੁਸੀਂ ਸਵਰਨ ਸਿੰਘ ਢਿੱਲੋਂ ਦਾ ਘਰ ਪੁੱਛ ਕੇ ਦੋਸਤੋ ਆ ਸਕਦੇ ਆ। ਤੇ ਕਿਉਂਕਿ ਬਾਪੂ ਜੀ ਹੁਣੀ ਵਪਾਰ ਦਾ ਕੰਮ ਸ਼ੁਰੂ ਕੀਤਾ ਵਾ, ਤੇ ਤੁਸੀਂ ਦੇਖ ਸਕਦੇ ਆ ਮੀਣੀ ਝੋਟੀ ਬਹੁਤ ਹੀ ਟਾਪ ਕਲਾਸ ਬਾਪੂ ਕੋਲੇ ਖੜੀ ਆ। ਤੇ ਇੱਕ ਘਰ ਦੀ ਬਲੱਡ ਲਾਈਨ ਦੀ ਜਿਹੜੀ ਮੰਨ ਲਓ ਪੁਰਾਣਾ ਰਵਾ ਬਾਪੂ ਦੀ ਜ਼ਿੰਦਗੀ ਲੰਘ ਗਈ, ਇਹਨਾਂ ਨੂੰ ਸਾਂਭਦਿਆਂ ਨੂੰ ਕੋਈ ਪੰਦਰਾਂ ਵੀਹ ਸਾਲ ਪੱਚੀ ਸਾਲ ਤੋਂ ਮਿਹਨਤ ਕਰਦਿਆਂ ਨੂੰ, ਤੇ ਝੋਟੀ ਤਿਆਰ ਕੀਤੀ ਆ ਬਲੱਡ ਲਾਈਨ ਦੀ, ਉਹ ਵੀ ਅੱਜ ਬਾਪੂ ਕਹਿੰਦਾ ਸੇਲ ਕਰਨੀ। ਮੇਰੇ ਕੋਲੇ ਤਿੰਨ ਪਸ਼ੂ ਬੰਨਣ ਦੀ ਜਗ੍ਹਾ ਆ ਤੇ ਨਾਲ ਕੱਟੀਆਂ ਤਿੰਨ ਚਾਰ ਆ ਜਾਂਦੀਆਂ, ਫਿਰ ਉਹਨਾਂ ਕਰਕੇ ਐਡਜਸਟਮੈਂਟ ਕਰਨੀ ਔਖੀ ਹੋ ਜਾਂਦੀ ਹੈ। ਤੇ ਇਹਨਾਂ ਚੋਂ ਇੱਕ ਵੇਚਣੀ ਆ। ਦੇਖੋ ਹੁਣ ਕਿਹੜੀ ਕਿਹਦੇ ਘਰੇ ਜਾਂਦੀ, ਕਿਹੜਾ ਕਰਮ ਵਾਲਾ ਇਹਨੂੰ ਲਿਜਾਂਦਾ। ਤੇ ਆਓ ਆਪਾਂ ਪਹਿਲਾਂ ਕਰਦੇ ਹਾਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਅੱਜ ਫਿਰ ਆਹ ਘਰ ਵਾਲੀ ਜਿਹੜੀ ਝੋਟੀ ਆਪਾਂ ਸੇਲ ਕਰਨੀ ਲਾਤੀ, ਕੀ ਚੱਕਰ ਬਣਿਆ?
ਹਾਂਜੀ, ਇਹ ਹੁਣ ਐ ਨਾ ਵੀ ਮੇਰੇ ਕੋਲ ਇੱਕ ਤਾਂ ਇੱਕ ਇਹਦੀ ਭੈਣ ਆ, ਉਹ ਵੀ ਤਿਆਰ ਆ ਸੂਣ ਵਾਲੀ, ਸੱਤਾਂ ਮਹੀਨਿਆਂ ਦੀ ਗੱਭਣ ਆ, ਉਹਨੇ ਸੂ ਪੈਣਾ, ਇੱਕ ਅੱਗੇ ਸੂਈ ਹੋਈ ਆ।
ਅੱਛਾ ਅੱਛਾ ਅੱਛਾ
ਤੇ ਇਹ ਹੁਣ ਕਰਮਾਂ ਵਾਲੀ ਆ, ਆਹ ਵੀ ਬਣਨ ਵਾਲੀ ਝੋਟੀ ਆ ਤੇ ਇਹ ਤਿਆਰ ਆ। ਤੇ ਜਗ੍ਹਾ ਥੋੜ੍ਹੀ ਜਿਹੀ ਘੱਟ ਆ, ਥੋੜ੍ਹੇ ਜਿਹੇ ਗੋਡੇ ਥੋੜ੍ਹੇ ਜਿਹੇ ਜ਼ਿਆਦਾ ਦਰਦ ਕਰਨ ਲੱਗ ਪਿਆ, ਮੈਂ ਤਿੰਨ ਕੁ ਪਸ਼ੂ ਮਸਾਂ ਸਾਂਭ ਸਕਦਾ।
ਅੱਛਾ ਅੱਛਾ ਅੱਛਾ,
ਤੇ ਮੈਂ ਇਸ ਕਰਕੇ ਆ ਦਰਸ਼ਕਾਂ ਨੂੰ ਕਹਿੰਦਾ ਵੀ ਇਹ ਜੋੜੇ 'ਚੋਂ ਜਿਹੜੀ ਇੱਕ ਲਿਜਾਣੀ ਆਪਾਂ ਦੇ ਸਕਦੇ ਹਾਂ, ਤੋਹਫਾ ਹੀ ਆ ਦੋਨੇ, ਜਿਹੜੀ ਮਰਜ਼ੀ ਲੈ ਲੈਣ, ਤੇ ਇਹਨਾਂ 'ਚ ਕੋਈ ਕੋਈ ਨੁਕਸ ਨਹੀਂ ਹੋਊਗਾ, ਗਰੰਟੀ ਮੇਰੀ ਹੋਊ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਆਹ ਆਪਾਂ ਪਹਿਲਾਂ ਮੀਣੀ ਝੋਟੀ ਖੋਲੀਏ, ਕਰਾਈਏ ਦਰਸ਼ਨ ਲੋਕਾਂ ਨੂੰ ਇਹਨਾਂ ਦੇ।
ਹਾਂਜੀ,
ਸੋ ਇਹ ਝੋਟੀ ਆਪਾਂ ਪਹਿਲਾਂ ਵੀ ਪਾਈ ਸੀਗੀ।
ਇਹ ਪਹਿਲਾਂ ਪਾਈ ਸੀ, ਇਸ ਕਰਕੇ ਮੈਂ ਦਰਸ਼ਕਾਂ ਤੋਂ ਮਾਫੀ ਚਾਹੁੰਦਾ ਵੀ ਇਹ ਸੱਜਣ ਨੇ ਜਿਹੜੇ ਨੇ ਕਿ ਲਈ ਸੀ, ਉਹ ਕਹਿੰਦਾ ਸੀ ਮੇਰੇ ਕੋਲ ਸੌ ਕਿੱਲਾ ਜ਼ਮੀਨ ਆ, ਤੇ ਮੈਂ ਉਹਦੇ ਤੇ ਆਖਿਆ ਵੀ ਚੱਲ ਸਾਈ ਆ ਜਿਹਨੇ ਸੌ ਕਿੱਲੇ ਦਾ ਨਾਂ ਲੈਤਾ।
ਅੱਛਾ ਅੱਛਾ ਅੱਛਾ
ਜਿਹੜੇ ਜਿਹੜੇ ਉਹਨੇ ਮੈਨੂੰ ਪਿੰਡ ਗਿਣਾਏ, ਮੈਂ ਕਿਹਾ ਯਾਰ ਪਿੰਡ ਵੀ ਵਾਕਿਆ ਵਧੀਆ ਲਾਗੇ ਦੇ ਦੇ, ਤੇ ਬੰਦਾ ਮੈਂ ਕਿਹਾ ਜ਼ਬਾਨ ਵਾਲਾ ਅੰਮ੍ਰਿਤਧਾਰੀ ਬੰਦਾ, ਤੇ ਮੈਂ ਕਿਹਾ ਕੋਈ ਨਹੀਂ ਯਾਰ ਤੇਰੀ ਗੁਰਮੁਖਾ ਸਾਈ ਆ, ਅੰਮ੍ਰਿਤਧਾਰੀ ਨੂੰ ਅੰਮ੍ਰਿਤਧਾਰੀ ਟੱਕਰ ਜੇ ਸਮਝ ਲਓ ਸਾਈ ਹੁੰਦੀ ਆ।
ਅੱਛਾ ਅੱਛਾ ਅੱਛਾ
ਤੇ ਮੈਨੂੰ ਉਹਨੇ ਤਿੰਨ ਦਿਨ ਫਿਰ ਐਸਾ ਖਰਾਬ ਕੀਤਾ, ਤੇ ਅੱਜ ਆ ਗਿਆ ਬਸ ਆ ਗਿਆ ਕਰਤਾ।
ਅੱਛਾ
ਤੇ ਮੈਂ ਜਿਹੜੇ ਦਰਸ਼ਕਾਂ ਦਾ ਫੋਨ ਆਉਂਦਾ ਮੈਂ ਉਹਨਾਂ ਨੂੰ ਕਿਹਾ ਵੀ ਗੁਰਮੁਖੋ ਇਹ ਝੋਟੀ ਵਿਕੀ ਆ, ਕਿਉਂਕਿ ਮੈਂ ਮੁੜ ਕੇ ਜੇ ਗਾਂਹ ਵੇਚ ਦਿੰਦਾ ਤਾਂ ਮੇਰੇ ਤੇ ਅਗਲਾ ਬੰਦੇ ਇਕੱਠੇ ਕਰਦਾ ਵੀ ਤੂੰ ਜ਼ਬਾਨ ਵਾਲਾ ਨਹੀਂ ਵੀਡੀਓ ਬਣਾਉਂਦਾ, ਵੀ ਤੂੰ ਮੁੱਕਰ ਗਿਆ।
ਹਾਂ ਅੱਛਾ, ਸਹੀ ਗੱਲ ਆ।
ਪਰ ਮੈਂ ਮੁੱਕਰਦਾ ਨਹੀਂ, ਭਾਵੇਂ ਮੈਂ ਲੱਖ ਦਾ ਕਰ ਲਾਂ ਸੌਦਾ, ਭਾਵੇਂ ਕੱਖ ਦਾ ਕਰ ਲਾਂ, ਆਪਾਂ ਉਸ ਜ਼ਬਾਨ 'ਤੇ ਖੜ੍ਹੇ ਹਾਂ।
ਠੀਕ ਆ ਠੀਕ ਆ
ਪਰ ਉਹ ਬੰਦਾ ਮੁੱਕਰ ਗਿਆ ਤੇ ਉਹਨੇ ਮੇਰੀ ਝੋਟੀ ਸਗੋਂ ਖਰਾਬ ਕਰਤੀ।
ਠੀਕ ਆ। ਚਲੋ ਕੋਈ ਨਹੀਂ ਬਾਪੂ, ਇਹ ਜਿਹੜਾ ਹੀਰਾ ਨਾ, ਹੀਰੇ ਨੇ ਹੀਰਾ ਰਹਿਣਾ, ਇਹ ਖਰਾਬ ਕਰਨ ਵਾਲੀ ਕੋਈ ਏਡੀ ਵੱਡੀ ਗੱਲ ਨਹੀਂ।
ਮੈਂ ਉਹ ਹਾਂ ਹਾਂਜੀ, ਤੇ ਮੈਂ ਇਸ ਕਰਕੇ ਕਹਿੰਦਾ ਵੀ ਹਾਂ ਹਾਂ ਇਹ ਹੀਰੇ ਹੀਰਾ ਕਰਕੇ ਤਾਂ ਮੈਂ ਅੱਜ ਵੀ ਕਹਿੰਦਾ ਵੀ ਹੀਰਾ ਵਾ, ਹੈਂ।
ਅਸੀਂ ਫੀਲਡ ਹਾਂ ਅਸੀਂ ਫੀਲਡ 'ਚ ਰਹਿੰਦੇ ਆ, ਇਹ ਵਿਕੀਆਂ ਹੀ ਹੁੰਦੀਆਂ ਵਾ। ਹਾਂ
ਇਹੋ ਜਿਹੀਆਂ ਝੋਟੀਆਂ ਕਰਮਾਂ ਵਾਲੀਆਂ ਲੱਭਦੀਆਂ ਨਹੀਂ ਕਿਤੇ।
ਬਿਲਕੁਲ ਬਿਲਕੁਲ।
ਝੋਟੀ ਬਣਨ ਵਾਲੀ ਆ, ਇੱਕ ਹੀਟ ਇਹਨੇ ਕੱਢੀ ਹੋਈ ਆ। ਤੇ ਡਾਕਟਰ ਗਏ ਸੀ ਮਾਤਾ ਤੇ, ਟੀਕਾ ਨਹੀਂ ਲਵਾਇਆ, ਡਾਕਟਰ ਮਾਤਾ ਤੇ ਗਿਆ ਸੀ ਉਹ, ਤੇ ਮੈਂ ਕਿਹਾ ਚੱਲ ਵੀ ਉਹ ਤੋਂ ਨਿਸ਼ਾਨ ਸਿੰਘ ਆ ਇੱਥੇ ਸ਼ਾਇਦ ਦਿਸ਼ਾ ਤੋਂ, ਹਾਂ ਉਹ ਹਾਂਜੀ ਉਹੋ ਹੀ ਆਉਂਦਾ ਮੇਰੇ ਤੋਂ ਬਾਰੇ ਚਿਰ ਦਾ, ਮੈਂ ਉਹਦੇ ਕੋਲ ਕਰਾਉਣਾ ਕਿਉਂਕਿ ਉਹਨੂੰ ਤਜਰਬਾ, ਉਹਦੀਆਂ ਮੱਝਾਂ ਰਹਿ ਵੀ ਜਾਂਦੀਆਂ, ਮੁੰਡੇ ਦਾ ਕੋਰਸ ਬਹੁਤ ਵਧੀਆ ਕੀਤਾ।
ਅੱਛਾ, ਤੇ ਫਿਰ ਟੀਕਾ ਟੀਕਾ ਨਹੀਂ ਲਵਾਇਆ? ਅੱਛਾ, ਮੰਨ ਲਓ ਉਹੀ ਫੈਮਿਲੀ, ਉਹੀ ਡਾਕਟਰ ਆਉਂਦਾ ਜਾਣੀ ਕਿ ਇੱਥੇ ਆਪਣੇ ਫਾਰਮ 'ਚ। ਅੱਛਾ ਠੀਕ ਆ, ਹੋਰ ਤੋਂ ਨਹੀਂ ਜਾਣੀ ਕਿ।
ਤੇ ਇਸ ਕਰਕੇ ਮੈਂ ਉਹ ਮਾਤਾ ਤੇ ਗਿਆ ਸੀ, ਤੇ ਉਹ ਜਦੋਂ ਹੁਣ ਆਇਆ ਉਹ ਕਹਿੰਦਾ ਬਾਪੂ ਹੀਟ ਥੋੜ੍ਹੀ ਜਿਹੀ ਘੱਟ ਆ, ਤੇ ਕੋਈ ਗੱਲ ਨਹੀਂ ਪੰਦਰਾਂ ਦਿਨ ਹੋਰ ਵੇਟ ਕਰ ਲਾ।
ਹਾਂ ਅੱਛਾ ਆ, ਕਿਉਂਕਿ ਹੀਟ ਜਿਹੜੀ ਵੱਧ ਤੋਂ ਵੱਧ ਇਹ ਮਹਿਰੂ ਆ ਬਾਰਾਂ ਤੋਂ ਅਠਾਰਾਂ ਘੰਟੇ, ਹੱਦ ਚੌਵੀ ਘੰਟੇ ਆ।
ਤੇ ਮੈਂ ਕਿਹਾ ਹਾਂ ਹਾਂਜੀ, ਇਸ ਕਰਕੇ ਮੈਂ ਟੀਕਾ ਨਹੀਂ ਰਖਾਇਆ। ਤੇ ਵੀ ਪੰਦਰਾਂ ਦਿਨਾਂ ਬਾਅਦ ਇਹਨੇ ਫੇਰ ਉਹ ਆਂਦਾ ਆਪ ਹਫ਼ਤੇ 'ਚ ਹੀ ਵੈਸੇ ਤਾਂ ਇਹਨੇ ਕਰਮਾਂ ਨੇ ਹੀਟ ਕੱਢੇ ਹੋਣੀ ਆ।
ਠੀਕ ਆ। ਨਹੀਂ ਇੱਕੀ ਦਿਨਾਂ ਜੇ ਹੁਣ ਜੇ ਸਹੀ ਹੀਟ ਸੀ।
ਹਾਂ ਇੱਕੀ ਦਿਨ ਤਾਂ ਆਮ ਕੱਢਦੀ ਆ, ਖੁਰਾਕ ਦੇ ਹਿਸਾਬ ਨਾਲ ਖੁਰਾਕ ਪੂਰੀ ਆ ਨਾ, ਆਪਾਂ ਖੁਰਾਕ ਪਾਉਣਾ ਹਾਂ ਕੱਢਣੀ।
ਅੱਛਾ, ਇੱਕੀ ਦਿਨਾਂ ਤੇ ਹੀਟ ਜਿਹੜੀ ਇਹਨੇ ਕੱਢਣੀ ਸਹੀ ਜਿਹੜੀ ਹੀਟ ਆ, ਤੇ ਇੱਕੀ ਦਿਨਾਂ ਤੇ ਜਿਹੜਾ ਮਰਜ਼ੀ ਆਪਦੀ ਸਮਝ ਨਾਲ ਨਾਲੇ ਟੀਕਾ ਲਵਾ ਲੂਗਾ ਕਈ ਵਾਰੀ ਅਗਲਾ।
ਹਾਂਜੀ ਹਾਂਜੀ, ਸਮਝਣਾ ਆਪਦੀ ਜੇ ਕੋਈ ਜਾਊਗਾ ਤੇ ਆਪਦਾ ਜੇਬ ਜਾ ਕੇ ਮੈਂ ਕਹੂੰਗਾ ਸੀਵਰ ਆਪਦਾ ਵਧੀਆ ਲਵਾਉਣਗੇ ਤੇ ਮੈਂ ਗੁਣ ਗਾਉਣਗੇ ਕਰਮਾਂ ਵਾਲੇ।
ਹੂੰ ਹਾਂ, ਸਿੰਘ ਹਿਲਾ ਕੇ ਵਿਖਾਈ ਬਾਪੂ ਇਹਦੇ,
ਆ ਲਓ ਸਿੰਘ ਕਾੜੋ ਯਾਰ ਲੈ
ਸਿੰਘ ਦੋਨੋਂ ਹਿਲਦੇ ਆ ਦੋਸਤੋ, ਇੱਧਰਲਾ ਵੀ ਹਿਲਾ ਦੇ, ਪਾਣੀ ਵਾਂਗੂ ਹਿਲਦੇ ਸਿੰਘ ਦੋਸਤੋ, ਤਾਂ ਗਾਲਾ ਕਰਦੀ ਦੇ ਵੀ ਹਿਲਦੇ ਹੋਣਗੇ।
ਦੋਨੋਂ ਦੋਵੇਂ ਯਾਰ ਪਾਣੀ ਵਾਂਗੂ ਲੈ। ਹਾਂ
ਅੱਖ ਬਿਲਕੁਲ ਨੀਲੀ ਵਾਲੀ ਆ, ਟੇਢਾ ਕਾਟਾ,
ਗਾਲਾਂ ਕਰਦਿਆਂ ਵੀ ਹਿਲਦੇ ਯਾਰ। ਮੀਣੀ ਤੇ ਦੁੱਲਣ ਤਾਂ ਕਰਮਾਂ ਵਾਲੀਆਂ ਮਿਲਦੀਆਂ ਹੀ ਨਹੀਂ ਕਿਤੇ, ਇਹ ਤਾਂ ਕਰਮਾਂ ਨਾਲ ਮਿਲ ਗਈ ਇੱਕ।
ਠੀਕ, ਜ਼ੁਬਾਨ ਗੁਲਾਬੀ ਆ ਦੋਸਤੋ। ਤੇ ਇਹ ਕਿੰਨੇ ਕਿੰਨੇ ਦੰਦ ਆ ਮੂੰਹੋਂ, ਕਿੰਨੇ ਦੰਦ?
ਹਾਂਜੀ ਹੈਂ ਦੋਂਦੀ ਦੋਂਦੀ ਹਾਂ ਦੋ ਦੰਦ, ਸਵਾ ਦੋ ਸਾਲ ਦੀ ਉਮਰ ਆ, ਦੋਂਦੀ ਆ ਇਸ ਟਾਈਮ।
ਦੋਂਦੀ ਦੋ ਦੰਦ, ਫਿਰ ਦੋ ਤੋਂ ਸਵਾ ਦੋ ਸਾਲ ਦੇ ਵਿੱਚ ਉਮਰ ਆ ਜੇ। ਠੀਕ ਆ, ਤੇ ਲੈ ਚੱਲ ਫਿਰ ਉਹਨੂੰ।
ਸਿਆਣੇ ਕਹਿੰਦੇ ਆ ਵੀ ਦੋਂਦੀ ਚੌਗੀ ਲੈ ਲਓ, ਉਹਦੇ 'ਚ ਕੋਈ ਘਾਟਾ ਨਹੀਂ ਹੁੰਦਾ।
ਠੀਕ ਆ, ਲੈ ਚੱਲ ਬੰਨ ਬਾਪੂ ਉੱਥੇ। ਲਓ ਵੀ ਦੋਸਤੋ, ਮੀਣੀ ਝੋਟੀ ਜਿਹੜੇ ਕਹਿੰਦੇ ਨਾ ਬਿਲਕੁਲ ਤਿਆਰ ਹੀ ਲੈਣੀ ਹੈ ਜਿਹੜੀ ਗੱਭਣ ਹੋਣ ਦੀ ਵੱਤ ਤੇ, ਤੇ ਲੈ ਲਿਓ, ਹੁਣ ਨਾ ਵੇਟ ਕਰਿਓ। ਥਣ ਇਹਦੇ ਕੱਲੇ ਕੱਲੇ ਲੱਗੇ ਆ ਚਾਰ, ਉਹ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਦੇਖੋ ਠੰਡੀਆਂ ਸੀਲ ਐ, ਕਰਮ ਵਾਲੀਆਂ ਪੂਛ ਚੱਕ ਕੇ ਖੜ ਜਾਂਦੀਆਂ, ਐ ਪੀੜੀ ਦੇ ਪਾਵਿਆਂ ਵਰਗੇ ਥਣ ਲੱਗੇ ਆ, ਐ ਪੂਛ ਚੱਕ ਕੇ ਖੜਦੀਆਂ, ਇਹੋ ਜਿਹਾ ਰਵਾ ਹੁੰਦਾ ਮੀਣਾ ਦੋਸਤੋ। ਤੁਸੀਂ ਵੈਸੇ ਮੇਰੇ ਨਾਲੋਂ ਵੱਧ ਸਿਆਣੇ ਆ ਜਿਨ੍ਹਾਂ ਨੇ ਘਰੇ ਮੀਣੀਆਂ ਰੱਖੀਆਂ। ਮੈਨੂੰ ਤਾਂ ਐਂ ਲੱਗਦਾ ਬਾਪੂ ਜਿਹੜਾ ਤੇ ਚੰਨ ਜਿਹਾ ਬਣਿਆ ਕਿਸੇ ਭਾ ਕਿਸੇ ਨਕਸ਼ਾ ਹੀ ਲੱਗਦਾ ਕਿਸੇ ਦੇਸ਼ ਦਾ,
ਇਹ ਤਾਂ ਯਾਰ ਮੈਂ ਅੱਗੇ ਸੋਚਦਾ ਵੀ ਇਹੋ ਜਿਹਾ ਮੈਂ ਟੇਢਾ ਕੱਟ ਚ ਆਉਂਦੀਆਂ ਕੱਟੀਆਂ ਬਹੁਤ ਆਉਂਦੀਆਂ ਰਹੀਆਂ, ਪਰ ਇਹ ਕੋਈ ਨਕਸ਼ਾ ਹੀ ਆ ਜਿੱਦਾਂ ਕੋਈ ਨਾ ਵੀ ਆਪਣੇ ਨਕਸ਼ਾ ਹੁੰਦਾ ਬਣਿਆ, ਉਹ ਚੀਜ਼ ਆ।
ਨਕਸ਼ਾ ਬਹੁਤ ਵਧੀਆ। ਹਾਂ ਸਹੀ ਗੱਲ ਆ, ਜਿਹੜਾ ਲੈ ਗਿਆ ਕਈ ਵਾਰੀ ਉਹਦੇ ਕਹਿਣੂ ਕੰਮ ਸਿਰੇ।
ਦੇਖੋ ਇੱਧਰ ਹੈਂ, ਇਹ ਕਰਮਾਂ ਵਾਲਾ ਕਰਮ ਚੰਗਿਆਂ ਵਾਲਿਆਂ ਦਾ ਇਹ ਪਹੂ ਦੇ ਨਕਸ਼ਾ ਹੁੰਦਾ ਇਦਾਂ ਬਣਿਆ।
ਅੱਛਾ, ਇਹ ਫਿਰ ਅੱਜ ਦੋਵੇਂ ਸੇਲ ਕਰਨੀਆਂ ਕਿ ਕਿਵੇਂ?
ਹਾਂ, ਨਹੀਂ, ਇਹਨਾਂ 'ਚੋਂ ਇੱਕ ਇੱਕ ਸੇਲ ਆ, ਜਿਹੜੀ ਮਰਜ਼ੀ ਲੈ ਲਵੇ।
ਅੱਛਾ,
ਇਹ ਨਾ ਆਪਾਂ ਦੱਸ ਕਹਿ ਜਾਂਦੇ ਆ ਵੀ ਆਹ ਵੇਚਦਾ ਖਰਾ ਕੋਈ ਇਹ 'ਚ ਖੂ ਆਇਆ ਬਹੂ ਨਾ, ਜਿਹੜੀ ਚੰਗੀ ਲੱਗਦੀ ਦੋ ਚੋਂ ਲੈ ਲਓ।
ਹੂੰ ਹੂੰ ਠੀਕ ਤੇ ਠੀਕ ਆ, ਠੀਕ ਆ।
ਜਾਣੀ ਇਹਨਾਂ ਵੀ ਇਹ ਤਿਆਰ ਆ, ਇਹ ਹਜੇ ਤਿਆਰ ਹੋਣਾ, ਬਸ ਇੰਨੀ ਗਰੰਟੀ ਹੈ।
ਤੇ ਮੁੱਲ ਇਹਦਾ ਕੀ ਕਰਦਾ? ਇਹਦਾ ਮੀਣੀ ਦਾ ਮੁੱਲ ਕੀ ਕਰਦਾ?
ਇਹਦਾ ਬਵੰਜਾ ਹਜ਼ਾਰ ਕੇ ਦੱਸਿਆ ਸੀ ਆਪਾਂ।
ਬਵੰਜਾ ਹਜ਼ਾਰ।
ਹਾਂ
ਲੈਣ ਦੇਣ ਹਾਂ ਜਾਂ ਨਾ, ਇੱਕੋ ਹੀ ਗੱਲ, ਪੰਜਾਹ ਹਜ਼ਾਰ ਦੀ ਹੋ ਜੂਗੀ।
ਹਾਂ, ਹੋਰ ਹਜ਼ਾਰ ਘਟਾ ਲਾ ਯਾਰ, ਹੋ ਜੂ ਚੱਲ ਪੰਜਾਹ ਦੀ ਦੇ ਦਿਆਂਗੇ, ਪੰਜਾਹ ਹਜ਼ਾਰ ਦੀ ਯਾਰ, ਵੇਖੀ ਦੇਖੀ।
ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੀ ਹੋ ਜੂਗੀ, ਜਿਹਨੂੰ ਪਸੰਦ ਆਵੇ ਕਰ ਲਿਓ, ਤੇ ਜਿਹਨੂੰ ਕੋਈ ਮਹਿੰਗੀ ਲੱਗਦੀ ਤੇ ਉਹ ਮੇਰਾ ਵੀਰ ਫੋਨ ਨਾ ਲਾਇਓ ਕਿਉਂਕਿ
ਹਾਂ, ਫਿਰ ਬਾਕੀ ਪੰਜ ਹਜ਼ਾਰ ਸਾਈ ਜ਼ਰੂਰ ਪਹਿਲਾਂ ਪਾਉਣੀ ਆ, ਤੇ ਬੇਸ਼ੱਕ ਬਾਅਦ ਚ ਪੈਸੇ ਸਾਰੇ ਬਾਅਦ ਚ ਦੇ ਦੇਣ।
ਹੂੰ ਠੀਕ ਆ,
ਝੋਟੀ ਆ ਕੇ ਵੇਖ ਲੈਣ, ਜੇ ਕੋਈ ਨੁਕਸ ਹੋਵੇ ਤੇ ਆਪਦਾ ਇੱਥੇ ਮੈਨੂੰ ਵਿਖਾ ਦੇਣ, ਬਾਪੂ ਆਹ ਨੁਕਸ ਆ, ਉਹਦਾ ਪੈਸੇ ਲੈ ਲੈ, ਸਾਈ ਲੈ ਲੈ, ਇੰਨੀ ਗਰੰਟੀ।
ਠੀਕ ਆ। ਲਓ ਵੀ ਦੋਸਤੋ, ਜੇ ਕੋਈ ਨੁਕਸ ਹੋਊਗੀ ਤੇ ਬਾਪੂ ਕਹਿੰਦਾ ਵੀ ਨੁਕਸ ਹੋਊ ਤੇ ਮੈਂ ਵਾਪਸ ਕਰੂੰਗਾ ਸਾਈ, ਠੀਕ ਆ।
ਹਾਂ ਸਾਈ ਇਹ ਨਹੀਂ ਵੀ ਮੈਂ ਕਹੂੰਗਾ ਵੀ ਨਹੀਂ ਦੇਣੀ।
ਤੇ ਪਰ ਪੰਜ ਹਜ਼ਾਰ ਤੋਂ ਬਗੈਰ ਇਹ ਝੋਟੀ ਤੁਹਾਨੂੰ ਨਹੀਂ ਮਿਲਣੀ। ਇਹ ਤੁਸੀਂ ਹੁਣ ਆਪਦਾ ਥੋੜਾ ਜਿਹਾ ਸੋਚ ਵਿਚਾਰ ਲਾ ਲਿਓ।
ਹਾਂ, ਪੰਜ ਹਜ਼ਾਰ ਸਾਈ ਪਾ ਦੇਣ, ਦੂਜੇ ਜਦੋਂ ਪੈਸੇ ਲੈ ਕੇ ਆਉਣਗੇ ਉਦੋਂ ਲੈ ਜਾਣ ਘਰੋਂ ਬੇਸ਼ੱਕ।
ਠੀਕ। ਅੱਗੇ ਜਿਹੜੀ ਹੁਣ ਆ ਝੋਟੀ ਆਪਾਂ ਘਰ ਦੀ ਤੁਹਾਡੀ ਝੋਟੀ ਵੇਚਣੀ ਆ।
ਇਹ ਤਾਂ ਹੁਣ ਆਪਣਾ ਘਰ ਦਾ ਰਵਾ ਆਪਦਾ, ਇਹ ਤਾਂ ਮੈਂ ਗਰੰਟੀ ਆ ਵੀ ਮੇਰੇ ਕੋਲ ਇਹਦੀ ਮਾਂ ਵਾ, ਆਪਾਂ ਲਾਈਵ ਵੀ ਚਵਾਈ ਆ, ਤੇ ਉਹਨੇ ਕਰਮਾਂ ਵਾਲੀ ਨੇ ਕਿਹਾ ਵੀ ਸੀ ਕੱਟੀ ਦਿੱਤੀ ਵੀ ਕੱਟੀ, ਤੇ ਵੇਖੋ ਉਹਦੇ ਤੇ ਜਾਂਦੀ ਆ, ਤੇ ਮੈਨੂੰ ਉਮੀਦ ਤਾਂ ਇਹਦੀ ਵੀ ਬੜੀ ਆ ਕਿ ਪਹਿਲੇ ਸੂਏ ਦੀ ਮਾਂ ਨੇ ਕੱਟੀ ਦਿੱਤੀ ਤੇ ਇਹ ਵੀ ਕੱਟੀ ਦਊਗੀ, ਇਹ ਵੀ ਕੱਟੀ ਦੇਊਗੀ।
ਅੱਛਾ ਅੱਛਾ, ਹੂੰ ਠੀਕ ਆ ਜੀ। ਅੱਛਾ ਅੱਛਾ, ਚੱਲ ਕਢਾ ਫਿਰ ਇਹਦਾ ਗੇੜਾ ਕਰਮ ਵਾਲੀ ਦਾ। ਇਹਦੀ ਉਮਰ ਲਿਹਾਜ਼ਾ ਕਿੰਨੀ ਕੁ ਹੋ ਗਈ ਹੋਊਗੀ?
ਇਹ ਤਿੰਨ ਸਾਲ ਦੀ ਆ ਜੀ।
ਤਿੰਨ ਸਾਲ ਦੀ ਹੋ ਗਈ, ਮੰਨ ਲਓ ਚਾਰ ਦੰਦ ਹੋ ਗਈ।
ਹਾਂ, ਤਿੰਨ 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 ਸਾਲ ਪੂਰੇ ਆ ਇਹਨੂੰ ਕਰਮਾਂ ਵਾਲੀ ਨੂੰ।
ਠੀਕ ਆ। ਲਓ ਵੀ ਦੋਸਤੋ, ਇਹਦਾ ਬੋਡੀ ਸਟਰਕਚਰ ਉਹ ਵੀਰਾਂ ਨੂੰ ਮੈਂ ਕਹਿੰਦਾ ਜਿਹੜੇ ਕਹਿੰਦੇ ਹੁੰਦੇ ਆ ਵੀ ਪਾਰਖੂ ਆ, ਜਿਹੜੇ ਨੀਲੀ ਦੀ ਗੱਲ ਕਰਦੇ ਹੁੰਦੇ ਆ, ਇਹ ਪੂਰੀ ਝੋਟੀ ਨੀਲੀ ਦੀ ਆ। ਨਿਸ਼ਾਨੀਆਂ ਜਿਹੜੀਆਂ ਉਹ ਵਾਹਿਗੁਰੂ ਨੇ ਲਾਉਣੀਆਂ, ਜਿਵੇਂ ਲਹਿੰਦੇ ਪੰਜਾਬ 'ਚ ਦੋ ਪੈਰ ਹੀ ਆਉਂਦੇ ਆ ਤੇ ਉਵੇਂ ਹੀ ਆ। ਤੇ ਆਹ ਅਡਰ ਕੁਆਲਿਟੀ ਚੈੱਕ ਕਰਿਓ ਜੇ, ਇੱਕ ਹਫ਼ਤਾ ਰਹਿੰਦਾ ਇਹਦੇ ਸੂਣ 'ਚ, ਤੇ ਮੇਰੇ ਹਿਸਾਬ ਨਾਲ ਉਂਗਲ ਉਂਗਲ ਜਿੱਡੇ ਤਾਂ ਥਣ ਇਹਦੇ ਹੁਣੇ ਲੱਗੇ ਹੋਏ ਆ ਦੇਖੋ। ਤੇ ਆਹ ਅਡਰ ਉੱਪਰ ਇਹਦੇ ਬਟਨ ਲੱਗੇ ਹੋਏ ਜਿਹੜੇ, ਇਹ ਵੀ ਐਂ ਬਾਹਰ ਪੂਰਾ ਚੱਡਾ ਪਿੱਛੇ ਨੂੰ ਕੱਢਣਾ ਇਹਨੇ ਕਰਮ ਵਾਲੀ ਨੇ ਜਦੋਂ ਇਹਦੇ ਵੱਤ ਆਈ ਦੇਣ ਆਏ। ਲਿਆ ਇਹਨੂੰ ਬਾਪੂ, ਇਹਦਾ ਕਢਾ ਗੇੜਾ ਕਰਮ ਵਾਲੀ ਦਾ।
ਆ ਲੈ
ਸਿੰਗ ਬਿਲਕੁਲ ਰਿੰਗ ਜਿਵੇਂ ਐ ਬਣਦੇ ਆ ਮੱਥਿਓਂ ਕੁੰਡੇ।
ਹੈਂ, ਦੇਖੋ
ਜ਼ੁਬਾਨ ਇਹਦੀ ਦੋਸਤੋ ਗੁਲਾਬੀ ਆ। ਚਲੋ ਉੱਥੇ ਲੈ ਚਲੋ ਬਾਪੂ,
ਥੋੜੀ ਧੁੱਪ ਆ ਨਾ,
ਕੋਈ ਨਹੀਂ, ਧੁੱਪ ਆਪਾਂ ਜ਼ਰੂਰੀ ਗੱਭਣ ਨੂੰ ਖਰਾਬ ਕਰਨਾ, ਲੈ ਚਲੋ ਅੰਦਰ ਲੈ ਚਲੋ।
ਆ ਜਾ।
ਸੋ ਇਹਦੇ ਪਿੰਡੇ ਤੇ ਜਿਹੜੀਆਂ ਵੇਨਸ ਉਹ ਵੀ ਚੈੱਕ ਕਰ ਸਕਦੇ ਤੇ ਆਹ ਇਹਦੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਆ। ਪਹਿਲਣਾ ਦਾ ਐਡਾ ਅਡਰ ਮੰਨ ਲਓ ਪੜਦੀਆਂ ਨਹੀਂ ਜਿੰਨਾ ਕਰਮ ਵਾਲੀ ਬਣਾਈ ਖੜੀ ਆ ਥੱਲਿਓਂ, ਤੇ ਬਿਲਕੁਲ ਸਿੰਗਲ ਹੱਡੀ ਦੀ ਆ। ਮੱਥੇ ਤੋਂ ਸਿੰਗ ਥੱਲੇ ਰੱਖਿਆ ਕਰਮ ਵਾਲੀ ਨੇ, ਜਿਵੇਂ ਨੀਲੀਆਂ ਰੱਖਦੀਆਂ ਉਵੇਂ ਰਿੰਗ ਬਣਦਾ, ਉਵੇਂ ਮੱਥੇ ਦੇ ਵਿੱਚ ਉਹਦੇ ਕਹਿਣ ਵਾਂਗੂ ਡੂੰਘ ਬਣਦਾ। ਜਿਹਨੂੰ ਜਿਹਨੂੰ ਬਰੀਡਿੰਗ, ਜਿਹੜੇ ਬੰਦੇ ਨੇ ਬਰੀਡਿੰਗ ਕੀਤੀ ਹੁੰਦੀ ਆ ਨਾ, ਉਹਨੂੰ ਪਤਾ ਹੁੰਦਾ ਮੇਰੀ ਝੋਟੀ ਕੀ ਚੀਜ਼ ਆ। ਤੇ ਬਾਪੂ ਨੇ ਇਹ ਬਰੀਡਿੰਗ ਕਰਕੇ ਝੋਟੀ ਪਾਲੀ ਆ। ਇਹਦਾ ਪਿੱਛਾ ਵੇਖੋ, ਕਿੰਨਾ ਪਿੱਠ ਉੱਚੀ ਆ। ਤੇ ਜਿਹੜੀ ਪਿੱਠ ਉੱਚੀ ਦੀ ਹੁੰਦੀ ਆ ਝੋਟੀ ਦੋਸਤੋ, ਜਿਵੇਂ ਮੇਰਾ ਬਜ਼ੁਰਗ ਕਹਿੰਦਾ ਸੀ ਦਾਦਾ ਵੀ ਮੱਝ ਪਿੱਛੇ ਦੀ ਖੁੱਲੀ ਚਾਹੀਦੀ ਤੇ ਮਾਲੀ ਅੱਗੇ ਦਾ ਖੁੱਲਾ ਚਾਹੀਦਾ। ਸੋ ਕਰਮ ਵਾਲੀਆਂ ਦੁੱਧ ਦੀਆਂ ਨੇਰੀਆਂ ਵਗਾਉਂਦੀਆਂ।
ਹਾਂ, ਇਹ ਕਰਮਾਂ ਵਾਲੀਆਂ ਦੁੱਧ ਬਹੁਤ ਦਿੰਦੀਆਂ, ਇੱਕ ਠੰਡੀ ਸੀਲ ਹੁੰਦੀਆਂ।
ਬਾਕੀ ਜ਼ਬਾਨ ਗੁਲਾਬੀ ਆ ਦੋਸਤੋ, ਤੁਸੀਂ ਝੋਟੀ ਦੀ ਕਰ ਲਓ ਚੈੱਕ।
ਆਹ ਵੇਖ ਲਓ ਜ਼ਬਾਨ ਗੁਲਾਬੀ ਇਹਦੀ।
ਨੀਲੀ, ਬਿਲਕੁਲ ਨੀਲੀ ਆ, ਪਿੱਛੋਂ ਉੱਚੀ ਅੱਗੋਂ ਨੀਵੀਂ।
ਹਾਂ ਨੀਲੀ।
ਬਾਪੂ ਇਹ ਅੰਦਾਜ਼ਾ ਦੁੱਧ ਕਿੰਨਾ ਕੁ ਦੇ ਸਕਦੀ ਆ?
ਦਸ ਲੀਟਰ ਦੁੱਧ ਮੈਂ ਵਾਅਦਾ ਕਰਦਾ ਦਸ ਲੀਟਰ ਪਹਿਲੇ ਨੂੰ ਦੇਊਗੀ।
ਅੱਛਾ, ਦਸ ਲੀਟਰ ਪਹਿਲਣ ਆਰਾਮ ਨਾਲ ਦੇ ਸਕਦੀ ਆ।
ਹਾਂ, ਪਹਿਲਾਂ ਆਰਾਮ ਨਾਲ ਦੇਊਗੀ।
ਤੇ ਇਹਦੀ ਮਾਂ ਫਿਰ ਉਹ ਆ ਗਈ ਜਿਹੜੀ ਆਪਾਂ।
ਹਾਂ, ਜਿਹੜੀ ਆਪਾਂ ਅੱਗੇ ਲਾਈਵ ਵਿਖਾਈ ਆ, ਇਹਦੀ ਉਹ ਮਾਂ ਵਾ, ਕਿਉਂਕਿ ਉਹਦੀ ਮਾਂ ਨੇ ਵੀ ਦਸ ਲੀਟਰ ਦੁੱਧ ਪਹਿਲੇ ਸੂਏ ਦਿੱਤਾ ਸੀ।
ਠੀਕ ਆ, ਠੀਕ ਆ, ਠੀਕ ਆ।
ਇਹ ਜਿਹੜੀ ਬਲੱਡ ਤੁਰੀ ਆਉਂਦੀ ਆ ਨਿਸ਼ਾਨ ਸਿੰਘ ਪਿੰਡ ਸ਼ੈਦੇ ਸ਼ਾਹ ਮੱਲਣ ਸਾਹਿਬ ਤੋਂ, ਉਹਦੀ ਜਿਹੜੀ ਮਾਂ ਮੈਂ ਉਹ ਬਲੱਡ ਆ ਲਹਿੰਦੇ ਪੰਜਾਬ ਵਾਲਾ ਮਾਲੀ ਸੀ ਉਹ।
ਅੱਛਾ ਅੱਛਾ, ਉਹ ਬਲੱਡ ਆ ਜਿਹੜੀ ਮੰਨ ਲਓ ਲਹਿੰਦੇ ਪੰਜਾਬ ਵਾਲਾ ਮਾਲੀ ਜਿਹੜਾ ਬਲੱਡ ਆ ਇਹਦੇ ਵਿੱਚ। ਠੀਕ ਆ।
ਮਾਲੀ ਦੀ ਜਦੋਂ ਮੈਂ ਬੇਲ ਵੇਖੀ ਸੀ ਕਰਮ ਵਾਲੀ ਦਾ, ਮੇਰੇ ਸ਼ੈੱਡ 'ਚ ਪੂਰਾ ਨਹੀਂ ਸੀ ਆਉਂਦਾ ਮਾਲੀ ਤੇ, ਪਰ ਉਹਨੇ ਕਰਮ ਵਾਲੇ ਨੇ ਜਦੋਂ ਗਿਆ ਗੁਰਮੁਖ ਨੇ ਮੈਨੂੰ ਉਹ ਮੱਝ ਡਾਇਰੈਕਟ ਕ੍ਰੋਸਿੰਗ ਕਰਾਈ ਸੀ।
ਅੱਛਾ, ਠੀਕ ਆ, ਠੀਕ। ਇਹ ਫਿਰ ਆਪਣਾ ਜਿਹੜੀ ਹੁਣ ਬਾਪੂ ਇਹ ਮੱਝ ਗੱਭਣ ਆ, ਹੁਣ ਇਹ ਕਿਹੜੇ ਮਾਲੀ ਤੋਂ ਗੱਭਣ ਆ?
ਇਹ ਜੂਬੇ ਤੋਂ, ਅੱਜ ਜੂਬੇ ਤੋਂ।
ਯੂਬੇ ਤੋਂ, ਜਿਹੜਾ ਉਹ ਗੋਖੀ ਵਾਲੇ ਵਾਲਾ ਥਾਣ, ਜਿਹੜਾ ਮੰਨ ਲਓ ਜਿਹਦਾ ਆਪਣਾ ਬਲੱਡ ਲਹਿੰਦੇ ਪੰਜਾਬ ਵਾਲਾ ਹੀ ਉਹ ਚ ਵੀ।
ਹਾਂ, ਜਿਹੜਾ ਜੂ ਹਾਂ ਜੂਬੇ ਤੋਂ ਪਾ। ਹਾਂਜੀ, ਲਹਿੰਦੇ ਪੰਜਾਬ ਵਾਲਾ ਜੂਬਾ ਜਿਹੜਾ ਉਹਦੇ ਤੋਂ ਗੱਭਣ।
ਠੀਕ ਆ, ਮੰਨ ਲਓ ਵੀ ਉਹ ਇਸ ਟਾਈਮ ਇੱਥੇ ਵਸਤੀ ਆਪਣਾ ਖੜਾ ਬਾਈ, ਉਹ ਬੱਪਲ ਹੋਣਾ ਕੋਲੇ ਖੜਾ, ਸੀਮਨ ਲਵਾਇਆ ਸੀ ਨਾ ਆਪਾਂ।
ਹਾਂਜੀ, ਬੱਪਣ ਹੋਣਾ ਕੋਲੇ। ਹਾਂਜੀ ਹਾਂਜੀ, ਸੀਮਨ ਲਵਾਇਆ, ਸੀਮਨ ਆਪਾਂ ਝੂਠ ਨਹੀਂ ਮਾਰਨਾ, ਸੀਮਨ ਲਵਾਇਆ ਉਹਦਾ।
ਠੀਕ ਆ। ਹਾਂ, ਤੇ ਬਾਕੀ ਬੱਚਾ ਨੀਲੀ ਦਾ ਹੀ ਲਾਊਗੀ।
ਹਾਂਜੀ, ਬੱਚਾ ਵੀ ਸੇਮ ਉੱਤੇ ਲਾਊਗੀ, ਨੀਲੀ ਨੀਲੀ ਦਾ, ਜੇ ਮਾਂ ਨੀਲੀ ਦੀ ਨੀਲੀ ਦਾ ਲਾਊਗੀ।
ਠੀਕ, ਤੇ ਇਹ ਫਿਰ ਬਾਪੂ ਦੂਜਾ ਨਹੀਂ ਕੀ ਇਹਦਾ ਮੰਨ ਲਓ ਮੁੱਲ ਲੈਣ ਦੇਣਾ ਕਰਨਾ?
ਇਹਦਾ ਇੱਕੋ ਹੀ ਮੁੱਲ ਕਰੀਏ ਆਪਾਂ, ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ।
ਹਾਂ ਦੱਸ। ਇੱਕ ਲੱਖ ਵੀਹ ਹਜ਼ਾਰ।
ਹਾਂਜੀ,
ਤੇ ਕੋਈ ਪਿਆਰ ਮੁਹੱਬਤ
ਚਲੋ ਥੋੜਾ ਹਜ਼ਾਰ ਮਾਣ ਕਰ ਦਿਆਂਗੇ ਤੇ ਦੋ ਸੱਜਣਾ ਇਹਦਾ।
ਕਿੰਨਾ ਕੁ ਹੋ ਜੂ ਖਿੱਚ ਕੇ? ਇੱਕੋ ਗੱਲ ਹੀ ਕਰ ਯਾਰ, ਜਿਨ੍ਹਾਂ ਨੇ ਫੋਨ ਲਾਉਣਾ ਉਹੀ ਆਉਣ, ਨਹੀਂ ਤਾਂ ਤੈਨੂੰ ਫੋਨ ਹੀ ਨਾ ਆਵੇ ਬਸ।
ਇੱਕ ਪੰਦਰਾਂ ਦੀ ਦੇ ਦਿਆਂਗੇ ਯਾਰ, ਪੰਜ ਹਜ਼ਾਰ ਛੋੜ ਕਰ ਲਾਸਟ ਇੱਕ ਪੰਦਰਾਂ।
ਲਾਸਟ ਬਸ ਇੱਕੋ ਫਿਕਸ ਰੇਟ ਆ।
ਹਾਂਜੀ
ਲੋ ਵੀ ਦੋਸਤੋ, ਇੱਕ ਪੰਦਰਾਂ ਦੀ ਹੋਣੀ ਆ ਝੋਟੀ, ਤੇ ਜਿਹੜਾ ਮੇਰਾ ਵੀਰ ਇਹਨੂੰ ਲੈਣ ਦਾ ਇੱਛੁਕ ਹੋਵੇ ਉਹੀ ਫੋਨ।
ਹਾਂ, ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਹਾਂ, ਫੁੱਲ ਗਾਰੰਟੀ, ਕਿਉਂਕਿ ਥਾਣਾ ਤਾਂ ਮਹਾਰਾਜ ਦੇ ਲਾਏ ਆ, ਨਾ ਮੈਂ ਚੋਏ ਨਾ ਤੁਸੀਂ ਚੋਏ ਪਹਿਲਣ, ਤੇ ਪਿੱਛੇ ਦੀ ਗਾਰੰਟੀ ਮੈਂ ਫੁੱਲ ਦਊਂ।
ਪਿੱਛੇ ਦੀ ਫੁੱਲ ਗਾਰੰਟੀ ਆ। ਹਾਂ ਠੀਕ ਆ। ਹਾਂ,
ਜੇ ਮੱਝ ਮਾੜੀ ਜਿਹੀ ਮੋਂਗਰ ਵੀ ਕੱਢੇ ਤੇ ਬੇਸ਼ੱਕ ਜੇ ਕਿਸੇ ਦੀ ਸਾਈ ਹੋਊਗੀ ਤੇ ਬਾਪੂ ਮੋਂਗਰ ਵਿਖਾ ਦੇਣ ਮੈਨੂੰ, ਆਪਦੀ ਸਾਈ ਵਾਪਸ ਲੈ, ਇੰਨੀ ਮੇਰੀ ਗਾਰੰਟੀ ਹੈ।
ਅੱਛਾ, ਹਾਂ ਠੀਕ ਆ, ਇੰਨੀ ਤੇਰੀ ਗਾਰੰਟੀ ਆ।
ਹਾਂ, ਕੋਈ ਮੱਝ ਲਾਉਣ ਲੱਗਿਆ ਕੋਈ ਸੱਟ ਪੇਟ ਨਾ ਲਾ ਦੇਣ, ਉਹ ਗੱਲ ਵੱਖਰੀ ਆ, ਤੇ ਪਸ਼ੂ ਕਈ ਵਾਰੀ ਡਰ ਜਾਂਦਾ।
ਠੀਕ ਆ, ਠੀਕ ਆ, ਤੇ ਠੀਕ ਆ। ਮੰਨ ਲਓ ਵੀ ਪਿੱਛੇ ਦੀ ਤੁਹਾਡੀ ਫੁੱਲ ਗਾਰੰਟੀ ਆ, ਦਸ ਲੀਟਰ ਦੁੱਧ ਮੰਨ ਲਓ ਇਹ ਬੜੇ ਆਰਾਮ ਨਾਲ ਕੱਢ ਜੂਗੀ।
ਹਾਂਜੀ ਹਾਂ ਹਾਂ, ਦਸ ਲੀਟਰ ਪੂਰਾ ਆਰਾਮ ਨਾਲ ਦੇਊਗੀ।
ਠੀਕ ਆ।
ਹਾਂਜੀ
ਤੇ ਦੋਸਤੋ ਇਹਦੇ ਪਿੰਡੇ ਦੇ ਵੇਨਸ ਵੂਨ ਜਿਹੜੀਆਂ ਆ ਤੁਸੀਂ ਚੈੱਕ ਦੀਆਂ ਕਰ ਸਕਦੇ ਆ। ਤੇ ਬਾਪੂ ਫਿਰ ਇਹ ਤੈਨੂੰ ਕੀ ਲੱਗਦਾ ਵੀ ਐਤਕੀ ਬੱਚਾ ਕੱਟਾ ਲਾ ਸਕਦੀ ਕਿ ਕੱਟੀ?
ਯਾਰ, ਇਹਦੀ ਮਾਂ ਤਾਂ ਪਹਿਲੇ ਸੂਏ ਕੱਟੀ ਲਾਈ ਸੀ, ਕਿਉਂਕਿ ਜਿਹੜੀ ਬਲੱਡ ਤੁਰੀ ਆਉਂਦੀ ਆ ਨਾ ਉਹ ਮੱਲਣ ਸਾਹਿਬ ਵਾਲੀ, ਉਹ ਬਾ ਪਹਿਲੇ ਸੂਏ ਕੱਟੀਆਂ ਹੀ ਲਾਉਂਦੀ ਰਹੀ।
ਅੱਛਾ ਅੱਛਾ ਅੱਛਾ
ਤੇ ਮੈਨੂੰ ਉਮੀਦ ਤਾਂ ਬੜੀ ਆ, ਜਿਵੇਂ ਅੱਗੇ ਮੈਂ ਵਾਅਦਾ ਕੀਤਾ ਸੀ ਕੱਟੀ ਦਾ, ਤੇ ਪਰ ਵੀ ਵਾਅਦਾ ਤਾਂ ਪਰਮਾਤਮਾ ਅੱਗੇ ਹੀ ਆ, ਜੋ ਕਰਨਾ ਅਕਾਲ ਪੁਰਖ ਨੇ ਕਰਨਾ, ਜੋ ਬੱਚਾ ਇਹਦੇ ਕਰਮਾਂ ਜੋ ਇਹਨੇ ਲਿਖਿਆ ਬਣਿਆ ਉਹ ਤਾਂ ਹੋਣਾ ਹੀ ਹੋਣਾ।
ਅੱਛਾ, ਹਾਂ, ਅੱਛਾ
ਪਰ ਮੈਨੂੰ ਉਮੀਦ ਆ, ਸੌ ਪਰਸੈਂਟ ਉਮੀਦ ਆ ਵੀ ਕੱਟੀ ਦੇਊਗੀ।
ਅੱਛਾ। ਮੰਨ ਲਓ ਵੀ ਇਹਦੀ ਮਾਂ ਨੇ ਵੀ ਕੱਟੀ ਦਿੱਤੀ ਸੀ, ਜਿਹੜੀ ਇਹਦੀ ਭੈਣ ਸੂਈ ਸੀਗੀ ਮੰਨ ਲਓ ਉਹਨੇ ਕੀ ਦਿੱਤਾ ਸੀ?
ਹਾਂ, ਇਹਦੀ ਮਾਂ ਨੇ ਪਹਿਲਾਂ ਕੱਟੀ ਦਿੱਤੀ ਸੀ। ਹਾਂ, ਉਹ ਉਹਨੇ ਵੀ ਤਾਂ ਕੱਟੀ ਦਿੱਤੀ ਸੀ। ਹਾਂ, ਉਹਨੇ ਵੀ ਕੱਟੀ ਦਿੱਤੀ ਸੀ।
ਅੱਛਾ, ਚਲੋ ਠੀਕ ਆ।
ਆਪਾਂ ਇਹਦੀ ਗਾਰੰਟੀ, ਉਹ ਹੁਣ ਸੱਤਾਂ ਮਹੀਨਿਆਂ ਦੀ ਉਹ ਗੱਭਣਾ, ਸੱਤ ਕਿਲੋ ਦੁੱਧ ਚਵਾਇਆ ਸੀ ਉਹਦਾ ਵੀ ਆਪਾਂ ਲਾਈਵ।
ਦੋਸਤੋ ਮੈਂ ਇੱਕ ਇਹਦੇ ਵਿੱਚ ਗੱਲ ਐਡ ਕਰ ਦੇਵਾਂ ਵੀ ਇਹ ਸਾਹਣ ਹੈਗੀ ਅਜੂਬੇ ਤੋਂ ਗੱਭਣ, ਬਾਪੂ ਨੇ ਦੱਸਿਆ, ਤੇ ਅਜੂਬੇ ਸਾਹਣ ਤੋਂ ਗੱਭਣਾ ਜੇ ਕੱਟੀ ਦੇਗੀ ਤੇ ਇਹ ਦੋਸਤੋ ਹੋ ਸਕਦਾ ਬਜ਼ੁਰਗ ਫਿਰ ਉਧਰ ਨੂੰ ਗਿੜ ਜੇ, ਆਪਦੀ ਪਹਿਲਾਂ ਪਹਿਲਾਂ ਇਹਦੇ ਨਾਲ ਸੋਚ ਵਿਚਾਰ ਕਰਕੇ ਇਹਦੇ ਝੋਟੀ ਖਰੀਦ ਲਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਜਦੋਂ ਬੱਚਾ ਬਾਹਲਾ ਚੰਗਾ ਆ ਜਾਂਦਾ ਫਿਰ ਦਿਲ ਮਨ ਨਹੀਂ ਫਰ ਕਰਦਾ।
ਹਾਂਜੀ ਹਾਂਜੀ ਹਾਂ, ਉਹ ਤਾਂ ਮੈਂ ਦੱਸਦਾ ਵੀ ਜੇ ਸੂ- ਸੂਈ ਲੈਣੀ ਆ ਫਿਰ ਤਾਂ ਤੁਹਾਨੂੰ ਪਤਾ ਹੀ ਆ ਵੀ ਕੱਟੀ ਦੇਗੀ ਤੇ ਫਿਰ ਤਾਂ ਰੇਟ <laughs> ਵੱਧ ਹੀ ਜਾਂਦਾ ਹੁੰਦਾ।
ਹਾਂ, ਠੀਕ ਆ, ਠੀਕ ਆ।
ਹਾਂ, ਤੇ ਜੇ ਇਸ ਤਰ੍ਹਾਂ ਲੈਣੀ ਆ ਤੇ ਇਸ ਤਰ੍ਹਾਂ ਆਪਾਂ ਇੱਕ ਪੰਦਰਾਂ ਦੀ।
ਲਓ ਵੀ ਜੇ ਕਿਸੇ ਨੇ ਸਵਾ ਕੇ ਲੈਣੀ ਆ, ਰੇਟ ਕੋਈ ਵੱਧ ਭਰਨ ਵਾਲੇ ਵੀ ਹੁੰਦੇ ਕਈ।
ਹਾਂ, ਵੱਧ ਵਾਲ ਭਰਨ ਵਾਲੇ ਹੁੰਦੇ ਜ਼ਰੂਰ ਆਪਾਂ, ਮੈਂ ਸਵਾ ਦੂੰ।
ਠੀਕ ਆ,
ਕਿਹੜਾ ਮੇਰੀ ਖੋਟੀ ਆ, ਮੈਂ ਤਾਂ ਅੱਗੇ ਮੱਝ ਸਵਾ ਕੇ ਦਿੱਤੀ, ਉਹ ਘਰੇ ਚੋ ਕੇ ਗਿਆ।
ਅੱਛਾ,
ਮੈਂ ਬੰਦੇ ਨੂੰ ਕਿਹਾ ਸੀ, ਉਹ ਬੇਟੇ ਕੁੜੀਆਂ ਆਈਆਂ ਸੀ, ਮੈਂ ਕਿਹਾ ਪੁੱਤ ਇੱਥੇ ਸਵਾ ਕੇ ਦਊਂ ਤੁਹਾਨੂੰ, ਤੁਸੀਂ ਫਿਕਰ ਨਾ ਕਰੋ।
ਹਾਂ, ਅੱਛਾ, ਠੀਕ ਆ,
ਜੇ ਮੇਰਾ ਕੋਈ ਨੁਕਸ ਹੋਵੇ ਤਾਂ ਮੈਂ ਕਹਾਂ ਯਾਰ ਵੀ ਇਹ ਲੈ ਜਾਓ, ਪਰ ਨਾ, ਮੇਰੀਆਂ ਚੀਜ਼ਾਂ ਮਹਾਰਾਜ ਨੇ ਕਿਰਪਾ ਇਹੋ ਜਿਹੇ ਵਰਿਆ ਰਵੇ ਰੱਖਿਆ, ਅੱਜ ਤਾਈਂ ਕੋਈ ਕੰਪਲੇਂਟ ਨਹੀਂ ਮੇਰੀ ਮੱਝ, ਕੋਈ ਪਿੱਛਾ ਨਹੀਂ ਅੱਜ ਤਾਈਂ ਕੱਢਿਆ, ਨਾ ਕੋਈ ਥਣ ਦੀ ਕੰਪਲੇਂਟ ਆ।
ਠੀਕ ਆ, ਠੀਕ ਆ। ਠੰਡੀਆਂ ਸੀਲ ਜਾਣੀ ਕਿ ਨਿਕਲੀਆਂ।
ਠੰਡੀਆਂ ਸੀਲ ਆ, ਚਾਰ ਸੂਏ ਉਹ ਵੀ ਚੋਈ ਕਰਮਾਂ ਵਾਲੀ ਦੀ ਮਾਂ ਪੰਜਵੇਂ ਦਿੱਤੀ, ਇਹ ਪਹਿਲਣ।
ਠੀਕ ਆ, ਠੀਕ ਆ, ਠੀਕ ਆ। ਮੰਨ ਲਓ ਜੇ ਕੋਈ ਐਂ ਜਾਣੀ ਚਾਹਵੇ ਤਾਂ ਰੇਟ ਹੋਰ ਆ, ਤੇ ਜੇ ਕੋਈ ਗੱਭਣ ਸਵਾ ਕੇ ਕੋਈ ਲੈ ਗਿਆ।
ਹਾਂ ਹਾਂ, ਸਵਾ ਕੇ ਲਿਜਾਣਾ ਫੇਰ ਭਾਈ ਰੇਟ ਹੋਰ ਹੋ ਫੇਰ।
ਠੀਕ ਆ। ਲੋ ਵੀ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਤੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਤੇ, ਇੱਕ ਮੀਣੀ ਤੇ ਇੱਕ ਇਧਰਲੇ ਪਾਸੇ ਬਾਪੂ ਦੇ ਘਰ ਦੀ ਬਲੱਡ ਲਾਈਨ, ਬਹੁਤ ਚੰਗੀ ਝੋਟੀ, ਤੇ ਇਹਨਾਂ ਦਾ ਮੁੱਲ ਸਾਰਾ ਵੀਡੀਓ 'ਚ ਕਰ ਦਿੱਤਾ ਵਾ। ਤੁਸੀਂ ਪੂਰੀ ਵੀਡੀਓ ਵੇਖੋਗੇ ਤਾਂ ਤੁਹਾਨੂੰ ਸਾਰੀ ਗੱਲ ਸਮਝ ਆ ਜਾਊਗੀ। ਸੋ ਲਾਸਟ ਦੇ ਵਿੱਚ ਮੈਂ ਇਹੀ ਰਿਕੁਐਸਟ ਕਰਦਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਟਾਈਮ ਪਾਸ ਵਾਲੇ ਮੇਰੇ ਵੀਰ ਨਾ ਫੋਨ ਲਾਉਣ, ਕਿਉਂਕਿ ਝੋਟੀ ਆ ਜਿਹੜਾ ਲੈ ਗਿਆ ਗੁਣ ਗਾਊਗਾ, ਇੰਨੀ ਪਤਲੀ ਝੋਟੀ ਆ। ਸੋ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ।